ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ।
ਪਾਵਨ ਸ਼ਬਦ ਮਲਾਰ ਰਾਗ ਦੇ ਅੰਦਰ ਧੰਨ ਗੁਰੂ ਅਮਰਦਾਸ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਧੰਨ ਗੁਰਬਾਣੀ ਦੇ ਅੰਦਰ ਗਿਆਨ ਦੀ ਦਾਤ ਬਖਸ਼ਿਸ਼ ਕੀਤੀ ਗਈ ਹੈ, ਕਿਸੇ ਦੀ ਨਿੰਦਿਆ ਨਹੀਂ ਕੀਤੀ। ਜਿਹੜੀਆਂ ਕਿਸੇ ਦੇ ਵਿੱਚ ਕਮੀਆਂ ਨੇ, ਜਿਹੜੇ ਕਿਸੇ ਦੇ ਵਿੱਚ ਔਗਣ ਨੇ, ਉਹਨੂੰ ਦੱਸਣਾ ਇਹ ਨਿੰਦਿਆ ਨਹੀਂ ਹੈ। ਨਿੰਦਿਆ ਉਸ ਦਾ ਨਾਮ ਹੈ ਜੋ ਅਣਹੋਈ ਗੱਲ ਨੂੰ ਆਪਣੇ ਕੋਲੋਂ ਬਣਾ ਕੇ ਤੇ ਲੋਕਾਂ ਦੇ ਵਿੱਚ ਫੈਲਾਉਣਾ, ਉਸ ਨੂੰ ਨਿੰਦਿਆ ਆਖਿਆ ਗਿਆ ਹੈ। ਮੈਂ ਫਿਰ ਇੱਕ ਵਾਰੀ ਬੇਨਤੀ ਕਰਾਂ, ਧੰਨ ਗੁਰਬਾਣੀ ਦੇ ਅੰਦਰ ਕਿਸੇ ਦੀ ਨਿੰਦਿਆ ਨਹੀਂ ਕੀਤੀ ਗਈ। ਗੁਰਬਾਣੀ ਨੇ ਜਿੱਥੇ ਵੀ ਗੁਰੂ ਮਹਾਰਾਜ ਜੀ ਸੱਚੇ ਸਤਿਗੁਰੂ ਵਿਚਰਦੇ, ਉੱਥੇ ਉਸ ਪ੍ਰਾਣੀ ਦੇ ਅੰਦਰ ਜਿਹੜੀਆਂ ਬੁਰਿਆਈਆਂ ਲੁਕੀਆਂ ਹੁੰਦੀਆਂ, ਜਿਹੜੇ ਔਗਣ ਲੁਕੇ ਹੁੰਦੇ, ਉਹਨਾਂ ਨੂੰ ਪ੍ਰਗਟ ਕਰਨ ਦੇ ਲਈ ਧੰਨ ਗੁਰੂ ਮਹਾਰਾਜ ਜੀ ਧੰਨ ਗੁਰਬਾਣੀ ਸ਼ਬਦ ਉਚਾਰਨ ਕਰਦੇ। ਉਹ ਗੱਲਾਂ ਬਾਤਾਂ ਦੇ ਨਾਲ ਜੋਗੀ ਸੀ, ਗੱਲਾਂ ਬਾਤਾਂ ਬੜੀਆਂ ਜਾਣਦਾ, ਬੜੀਆਂ ਗੱਲਾਂ ਬਣਾਉਂਦਾ ਕਰਦਾ, ਪਰ ਉਹਦੇ ਕੋਲੋਂ ਜੋਗੀਆਂ ਵਾਲੇ ਜਿਹੜੇ ਗੁਣ ਸਨ, ਉਸ ਪਰਮਾਤਮਾ ਦੇ ਨਾਲ ਜੁੜਨ ਵਾਲੇ, ਉਹ ਨਹੀਂ ਸਨ। ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਪਾਵਨ ਸ਼ਬਦ ਦੀ ਰਚਨਾ ਕੀਤੀ, ਉਹ ਜੋਗੀ ਨੂੰ ਉਪਦੇਸ਼ ਦਿੱਤਾ, ਭਾਈ ਜੋਗੀ, ਇਸ ਤਰ੍ਹਾਂ ਗੱਲਾਂ ਦੇ ਨਾਲ ਜੋਗ ਹੈ ਨਾ ਜਿਹੜਾ, ਇਹ ਨਹੀਂ ਕਮਾਇਆ ਜਾ ਸਕਦਾ। ਜੇ ਕੋਈ ਮੁਸਲਮਾਨ ਭਰਾ ਸੀ, ਉਹਨੂੰ ਵੇਦਾਂ ਸ਼ਾਸਤਰਾਂ ਦੇ ਅੰਦਰ ਜੋ ਸਮਝਾਇਆ ਹੈ, ਜੋ ਦੱਸਿਆ ਨਾ, ਮਨੁੱਖ ਉਸ ਦਾ ਗਲਤ ਉਪਯੋਗ ਕਰ ਰਿਹਾ ਸੀ ਤੇ ਹੁਣ ਵੀ ਕਰ ਰਹੇ ਨੇ। ਗੁਰੂ ਮਹਾਰਾਜ ਜੀ ਨੇ ਵਰਜਿਆ ਭਈ ਇਸ ਤਰ੍ਹਾਂ ਵੇਦ ਬਾਣੀ ਜਗ ਵਰਤਦਾ। ਧੰਨ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਤੋਂ ਪਹਿਲਾਂ ਹਿੰਦੂ ਤੇ ਮੁਸਲਮਾਨ ਦੋ ਧਰਮ ਸਨ ਤੇ ਦੋਨਾਂ ਦਾ ਆਪਸ ਦੇ ਵਿੱਚ ਬੜਾ ਟਕਰਾਓ ਸੀ, ਬੜਾ ਟਾਕਰਾ ਸੀ।
ਹਿੰਦੂ ਸਨ ਜਿਹੜੇ, ਉਹ ਆਖਦੇ ਸਨ ਸਾਡਾ ਧਰਮ ਹੈ ਜਿਹੜਾ ਇਹ ਯੋਗ ਹੈ ਤੇ ਅਸੀਂ ਸਵਰਗਾਂ ਨੂੰ ਜਾਵਾਂ। ਕੰਮ ਹੀ ਚੰਗੇ ਨਹੀਂ, ਤੇਰੇ ਵਿੱਚ ਕੋਈ ਗੁਣ ਹੀ ਨਹੀਂ, ਤੇ ਫਿਰ ਤੂੰ ਕੱਲਾ ਮੁਸਲਮਾਨ ਹੋ ਕੇ ਜਾਂ ਹਿੰਦੂ ਬਣ ਕੇ ਤੇ ਕਿਵੇਂ ਸਵਰਗਾਂ ਨੂੰ ਜਾਂ ਬਹਿਸ਼ਤ ਦੇ ਵਿੱਚ ਜਾ ਸਕਦਾ ਹੈ? ਵੇਦ ਬਾਣੀ ਜਗ ਵਰਤਦਾ, ਵਰਤਦਾ ਅਰਥ ਹੁੰਦਾ ਹੈ ਉਸੇ ਤਰ੍ਹਾਂ ਕੰਮ ਕਰਨੇ, ਵਰਤਾਰਾ ਕਰਨਾ, ਵਰਤਾਉਣਾ, ਵਰਤਣਾ। ਵੇਦ ਬਾਣੀ ਜਿਹੜੀ ਵੇਦਾਂ ਦੇ ਵਿੱਚ ਬਾਣੀ ਲਿਖੀ, ਸਾਨੂੰ ਪਤਾ ਲੱਗੇ, ਸਾਨੂੰ ਗਿਆਨ ਆਵੇ। ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਦਾ ਪਾਵਨ ਸ਼ਬਦ ਹੈ, ਸੂਲੀ ਤੇ ਨਰਾਇਣ ਰਾਖ। ਧੰਨ ਗੁਰੂ ਅਰਜਨ ਦੇਵ ਜੀ ਦੇ ਉੱਤੇ ਸੂਲੀ ਖਾਂ ਸੀ ਜਿਹੜਾ ਚੜ੍ਹਾਈ ਕਰਕੇ ਆ ਗਿਆ ਸੀ। ਸਿੱਖ ਸੰਗਤਾਂ ਜਿਹੜੀਆਂ ਸਨ ਉਹ ਧੀਰਜ ਖੋ ਬੈਠੀਆਂ ਸਨ। ਧੰਨ ਗੁਰੂ ਮਹਾਰਾਜ ਜੀ ਸੱਚੇ ਸਤਿਗੁਰ ਨੇ ਸਿੱਖ ਸੰਗਤਾਂ ਨੂੰ ਧੀਰਜ ਦਿੱਤਾ ਵੀ ਆਪ ਵਾਹਿਗੁਰੂ ਕਿਰਪਾ ਕਰੇਗਾ, ਸਾਨੂੰ ਇਸ ਬੁਰੇ ਮਨੁੱਖ ਤੋਂ ਬਚਾ ਕੇ ਰੱਖੇਗਾ। ਹੁਣ ਜੇ ਕੋਈ ਪ੍ਰਾਣੀ ਇਹ ਆਖੇ ਵੀ ਇਹ ਸ਼ਬਦ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤਾ ਹੈ ਤੇ ਮੈਂ ਇਹ ਸ਼ਬਦ ਦੇ ਜਿਹੜਾ ਇਸ ਸ਼ਬਦ ਦੀ ਤਰ੍ਹਾਂ ਮੈਂ ਵੀ ਇਸ ਨੂੰ ਸਿੱਧ ਕਰ ਲਾਂ ਜਾਂ ਕੁਝ ਹੋਰ ਕਿਸੇ ਤਰੀਕੇ ਦੇ ਨਾਲ ਵਰਤੋਂ ਕਰਾਂ, ਤੇ ਉਹ ਨਹੀਂ ਠੀਕ। ਸਿਰਫ ਇਹਦੇ ਤੋਂ ਸਿੱਖ ਹੀ ਲੈਣੀ ਹੈ, ਇਸ ਸ਼ਬਦ ਤੋਂ ਗਿਆਨ ਲੈਣਾ। ਗਿਆਨ ਕੀ ਲੈਣਾ ਹੈ ਕਿ ਜਦੋਂ ਕੋਈ ਸਾਡਾ ਬੁਰਾ ਕਰਦਾ ਨਾ, ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰਨੀ ਹੈ। ਹੇ ਕੇਵਲ ਤੇ ਕੇਵਲ ਜਿਹੜੇ ਤਿੰਨ ਗੁਣ ਨੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਉਹਨਾਂ ਦੀ ਵਿਚਾਰ ਹੀ ਕਰੀ ਜਾਂਦੇ ਹਨ ਜੀ।
ਬਿਨ ਨਾਵੈ ਜਮ ਡੰਡ ਸਹੈ, ਮਰ ਜਨਮੈ ਵਾਰੋ ਵਾਰ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਵੇਦਾਂ ਦੀ ਬਾਣੀ ਏ ਤੇ ਉਹਦੇ ਅਨੁਸਾਰ ਸਮਾਜ ਦੇ ਵਿੱਚ ਜਿਹੜੇ ਲੋਕ ਨੇ ਵੇਦਾਂ ਸ਼ਾਸਤਰਾਂ ਨੂੰ ਮੰਨਣ ਵਾਲੇ, ਪੂਜਣ ਵਾਲੇ, ਆਪਣਾ ਵਰਤਾਰਾ ਵੀ ਉਸ ਤਰ੍ਹਾਂ ਦਾ ਕਰ ਲੈਂਦੇ ਨੇ। ਉਹਨਾਂ ਦੇ ਵਿੱਚ ਬਾਣੀ ਹੈ ਤਿੰਨਾਂ ਗੁਣਾਂ ਵਾਲੀ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ ਵਾਲੀ। ਉਸ ਬਾਣੀ ਦੀ ਵਿਚਾਰ, ਉਸ ਉਹਨਾਂ ਤਿੰਨਾਂ ਗੁਣਾਂ ਦੀ ਹੀ ਵਿਚਾਰ ਕਰੀ ਜਾਂਦੇ ਨੇ। ਨਾਮ ਨਹੀਂ ਜਪਦੇ, ਬਿਨ ਨਾਵੇ ਜਮ ਡੰਡ ਸਹੈ, ਨਾਮ ਨਹੀਂ ਜਪਦੇ। ਨਾਮ ਜਪਣ ਤੋਂ ਬਿਨਾਂ ਜਿਹੜਾ ਜਮਾਂ ਦਾ ਡੰਡ ਹੈ ਨਾ, ਉਹ ਪਏ ਨੇ। ਸਤਿਗੁਰ ਭੇਟੇ ਮੁਕਤ ਹੋਏ। ਜੇ ਸੱਚੇ ਸਤਿਗੁਰ ਦੀ ਪ੍ਰਾਪਤੀ ਵਾਲਾ ਹੋ ਜਾਵੇ ਨਾ, ਭਾਵ ਗੁਰੂ ਵਾਲਾ ਹੋ ਜਾਵੇ, ਗੁਰੂ ਦੇ ਲੜ ਲੱਗ ਜਾਵੇ, ਤੇ ਫਿਰ ਮੁਕਤੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਪਾਏ ਮੋਖ ਦਵਾਰ, ਮੁਕਤੀ ਦਾ ਜਿਹੜਾ ਦਰ ਹੈ ਉਹ ਪ੍ਰਾਪਤ ਹੋ ਜਾਂਦਾ ਹੈ। ਇਹ ਪੁੰਨ ਨੇ ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਤਿੰਨ ਹੀ ਦੇਵਤੇ ਨੇ, ਸ਼ਿਵ ਜੀ, ਬ੍ਰਹਮਾ ਤੇ ਵਿਸ਼ਨੂੰ। ਇਹਨਾਂ ਤਿੰਨਾਂ ਦੇਵਤਿਆਂ ਦੇ ਵਿੱਚ ਜਿਹੜੇ ਇਹ ਗੁਣ ਨੇ, ਸ਼ਿਵ ਜੀ ਦੇ ਵਿੱਚ ਹੈ ਤਾਮਸੀ ਗੁਣ, ਤਾਮਸੀ ਬਿਰਤੀ ਵਾਲਾ ਹੈ, ਤਾੜਨ ਬੜਾ ਕਰਦਾ ਹੈ। ਜਿਹੜਾ ਬ੍ਰਹਮਾ ਹੈ, ਇਹਦੇ ਵਿੱਚ ਰਜੋ ਗੁਣ ਨੇ, ਇਹ ਰਾਜਸੀ ਬਿਰਤੀ ਵਾਲਾ ਹੈ। ਜਿਹੜਾ ਵਿਸ਼ਨੂੰ ਹੈ, ਇਹ ਸਤੋ ਗੁਣੀ ਹੈ, ਰਹਿੰਦਾ ਹੈ, ਭਾਵ ਦੇਵਤਿਆਂ ਦੇ ਨਾਲ ਜੁੜਿਆ ਰਹਿੰਦਾ ਹੈ ਜਾਂ ਤਿੰਨਾਂ ਗੁਣਾਂ ਦੀ ਗੱਲ ਕਰਦਾ ਰਹਿੰਦਾ ਹੈ। ਜਿਹੜਾ ਸੱਚੇ ਸਤਿਗੁਰ ਦਾ ਨਾਮ ਹੈ, ਨਾ ਨਾਮ ਜਪਦੇ ਨੇ, ਨਾ ਨਾਮ ਦੇ ਲੜ ਲੱਗਦੇ ਨੇ, ਰਹਿੰਦਾ ਹੈ। ਸਤਿਗੁਰ ਭੇਟੇ, ਜੇ ਸੱਚੇ ਸਤਿਗੁਰ ਮੁਕਤ ਹੋਏ, ਜੇ ਸੱਚੇ ਸਤਿਗੁਰ ਨੂੰ ਮਿਲ ਜਾਵੇਗਾ, ਪ੍ਰਾਪਤ ਹੋ ਜਾਏਗਾ, ਗੁਰੂ ਦਾ ਉਪਦੇਸ਼ ਲਵੇਗਾ ਤੇ ਮੁਕਤ ਹੋ ਜਾਵੇਗਾ। ਜਿਹੜਾ ਮੁਕਤੀ ਦਾ ਦੁਆਰਾ ਹੈ, ਇਹ ਸੱਚੇ ਸਤਿਗੁਰ ਦੇ ਗਿਆਨ ਤੋਂ ਬਿਨਾਂ ਨਹੀਂ ਮਿਲਦਾ। ਸੱਚੇ ਸਤਿਗੁਰ ਦੇ ਗਿਆਨ ਦੇ ਨਾਲ ਪ੍ਰਾਪਤ ਹੁੰਦਾ ਹੈ ਜੀ।
ਮਨ ਰੇ ਸਤਿਗੁਰ ਸੇਵ ਸਮਾਏ।
ਇਹ ਰਹਾਉ ਵਾਲੀਆਂ ਤੁਕਾਂ, ਸਤਿਗੁਰ ਦੀ ਸੇਵਾ ਕਰਕੇ ਤੂੰ ਸੱਚੇ ਸਤਿਗੁਰ ਦੇ ਵਿੱਚ ਅਭੇਦ ਹੋ ਜਾਏਗਾ। ਮਨ ਰੇ ਸਤਿਗੁਰ ਸੇਵ ਸਮਾਏ, ਸੱਚੇ ਸਤਿਗੁਰ ਦੀ ਸੇਵਾ ਕਰ, ਸੱਚੇ ਸਤਿਗੁਰ ਦੀ ਸੇਵਾ ਕੀਤਿਆਂ ਸੱਚੇ ਸਤਿਗੁਰ ਦੇ ਵਿੱਚ ਅਭੇਦ ਹੋ ਜਾਈਦਾ ਹੈ ਜੀ।
ਵੱਡੇ ਭਾਗ ਗੁਰ ਪੂਰਾ ਪਾਇਆ, ਹਰ ਹਰ ਨਾਮ ਧਿਆਏ।
ਜਿਨ੍ਹਾਂ ਦੇ ਭਾਗ ਵੱਡੇ ਹੁੰਦੇ ਨੇ, ਉਹਨਾਂ ਨੂੰ ਪਰਿਪੂਰਨ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਪਰਿਪੂਰਨ ਗੁਰੂ ਵਾਲੇ ਉਹ ਹੁੰਦੇ ਨੇ ਜੋ ਵੱਡੇ ਭਾਗਾਂ ਵਾਲੇ ਹੋਣ। ਹਰ ਹਰ ਨਾਮ ਧਿਆਏ, ਤੇ ਉਹ ਵਾਹਿਗੁਰੂ ਵਾਹਿਗੁਰੂ ਨਾਮ ਜਪਦੇ ਰਹਿੰਦੇ ਨੇ। ਸੱਚੇ ਸਤਿਗੁਰ ਦਾ ਨਾਮ ਹੈ, ਉਹ ਜਪਦੇ ਰਹਿੰਦੇ ਨੇ। ਜਿਨ੍ਹਾਂ ਦੇ ਚੰਗੇ ਭਾਗ ਨੇ ਨਾ, ਗੁਰੂ ਉਹਨਾਂ ਤੇ ਕਿਰਪਾ ਕਰਦਾ ਹੈ, ਗੁਰੂ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ। ਇਸ ਕਰਕੇ ਹੀ ਮੇਰੇ ਮਨਾ।